ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਵਿੱਚ ਆਪਾਂ ਸਿੱਖਾਂਗੇ ਅਫਗਾਨੀ ਪਲਾਜੋ, ਅਫਗਾਨੀ salwar ਦੀ ਪੂਰੀ ਕਟਿੰਗ ਤੇ ਸਟਿਚਿੰਗ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਆਪਾਂ ਇਹਦੀ ਪੂਰੀ ਕਟਿੰਗ ਤੇ ਸਟਿਚਿੰਗ ਦੇਖਾਂਗੇ। ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਜ਼ਰੂਰ ਕਰਿਓ ਜੀ। ਤੇ ਚਲੋ ਫਰੈਂਡਸ, ਸ਼ੁਰੂ ਕਰ ਲੈਂਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ।
ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹਦੀ ਕਟਿੰਗ। ਤੇ ਦੇਖੋ ਫਰੈਂਡਸ, ਇਹ ਜਿਹੜਾ ਕੱਪੜਾ ਆ, ਇਹਦੀ ਆਪਾਂ ਉਲਟੀ ਸਾਈਡ ਕਰ ਲੈਣੀ ਆ, ਠੀਕ ਆ। ਉਲਟੀ ਸਾਈਡ ਕਰਕੇ ਇਹਨੂੰ ਆਪਾਂ ਕੰਨੀ ਨਾਲ ਕੰਨੀ ਜੋੜ ਕੇ ਲੰਬਾਈ ਦੇ ਵਿੱਚ ਫੋਲਡ ਕਰ ਲੈਣਾ ਆ। ਤੇ ਦੇਖੋ ਫਰੈਂਡਸ, ਇੱਥੇ ਆਪਾਂ ਨੂੰ ਇਹ ਜਿਹੜਾ ਪਲਾਜੋ ਬਣਾਉਣ ਵਿੱਚ ਆਪਾਂ ਨੂੰ 2 ਤੋਂ 2.25, 2.5 ਮੀਟਰ ਕੱਪੜਾ ਲੱਗਦਾ ਆ। ਤੇ ਫਰੈਂਡਸ, ਇਹ ਜਿਹੜਾ ਕੱਪੜਾ ਮੈਂ ਪਹਿਲਾਂ ਹੀ ਲੰਬਾਈ ਵੇਖ ਕੇ ਰੱਖਿਆ ਹੋਇਆ ਆ, ਜਿੰਨੀ ਮੈਨੂੰ ਲੰਬਾਈ ਚਾਹੀਦੀ ਸੀਗੀ ਓਨੀ ਲਈ ਹੋਈ ਆ, ਵੱਧ ਨਹੀਂ ਲਈ। ਤੇ ਦੇਖੋ, ਇਸ ਤੋਂ ਬਾਅਦ ਮੈਂ ਇਹਨੂੰ ਡਬਲ ਫੋਲਡ ਕਰਕੇ ਇੱਕ ਵਾਰੀ ਫੇਰ ਫੋਲਡ ਕਰ ਲਿਆ, ਫੋਰ ਫੋਲਡ ਵਿੱਚ ਆ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਦਾ ਮੇਜਰ ਕਿਵੇਂ ਕਰਨਾ ਆ? ਉੱਪਰੋਂ ਕਮਰ, ਜਿੰਨੀ ਤੁਹਾਡੀ ਕਮਰ ਆ, ਕਮਰ ਦਾ ਹਾਫ ਕਰ ਲੈਣਾ। 16 ਇੰਚ ਕਮਰ ਸੀਗੀ, ਮੈਂ ਇਹਦਾ ਹਾਫ ਕਰ ਲਿਆ, 8 ਇੰਚ ਆ ਗਿਆ। ਤੇ ਉਹਦੇ ਵਿੱਚ ਮੈਂ 5-6 ਇੰਚ ਕੱਪੜਾ ਵੱਧ ਲੈ ਕੇ ਤੇ ਕੱਪੜਾ ਇਸ ਤਰੀਕੇ ਨਾਲ ਵਿਛਾ ਲਿਆ ਆ। ਔਰ ਆਪਾਂ ਇਹਦੀ ਹੁਣ ਕਰ ਲਾਂਗੇ ਕਟਿੰਗ। ਔਰ ਇੱਕ ਵਾਰੀ ਸਾਰੇ ਪਾਸੇ ਦੇਖ ਲਾਂਗੇ ਆਪਣਾ ਕੱਪੜਾ ਬਰਾਬਰ ਆ। ਇੱਕ ਵਾਰੀ ਫੇਰ ਦੱਸ ਦਿੰਨੀ ਆ, ਕਮਰ ਦਾ ਅੱਧ ਕਰ ਲੈਣਾ ਹੈ। ਦੇਖੋ, ਕਮਰ 16 ਸੀ, 16 ਦਾ ਅੱਧ ਕਰਕੇ 8 ਆ ਗਿਆ। ਉਹਦੇ ਵਿੱਚ ਮੈਂ 5 ਤੋਂ 6 ਇੰਚ ਕੱਪੜਾ ਵੱਧ ਲੈ ਕੇ ਬਾਕੀ ਕੱਪੜੇ ਦੀ ਕਰਤੀ ਆ ਕਟਿੰਗ। ਔਰ ਇਹ ਕੱਪੜਾ ਆਪਣੇ ਕੋਲ ਡਬਲ ਫੋਲਡ ਵਿੱਚ ਆ, ਓਕੇ। ਤੇ ਇਹ ਤੋਂ ਬਾਅਦ ਆਪਾਂ ਬੰਦ ਵਾਲੀ ਸਾਈਡ ਆਪਣੀ ਸਾਈਡ ਰੱਖਣੀ ਆ, ਖੁੱਲੀ ਵਾਲੀ ਸਾਈਡ ਦੂਸਰੀ ਸਾਈਡ ਤੇ ਰੱਖਣੀ ਆ, ਬਾਹਰ ਵਾਲੀ ਸਾਈਡ। ਤੇ ਹੁਣ ਆਪਾਂ ਕਰਨੀ ਆ ਇਹਦੀ ਮਾਰਕਿੰਗ, ਠੀਕ ਆ। ਤੇ ਉੱਪਰੋਂ ਦੇਖੋ, ਜਿੰਨੀ ਵੀ ਤੁਹਾਡੀ ਕਮਰ ਆ, 8 ਇੰਚ ਕਮਰ ਸੀਗੀ, 8 ਇੰਚ ਤੇ ਪੂਰੇ ਤੇ ਨਿਸ਼ਾਨ ਲਗਾ ਲਾਂਗੇ। ਮਤਲਬ 8 ਇੰਚ ਕਮਰ ਦਾ ਹਾਫ ਆ, ਠੀਕ ਹੈ। ਕਮਰ ਉਤਰਾ 16 ਇੰਚ ਆ। ਇਹ ਤੋਂ ਗਾੜੀ ਆਪਾਂ 4 ਇੰਚ ਤੇ ਨਿਸ਼ਾਨ ਲਗਾ ਲਾਂਗੇ ਇੱਕ ਹੋਰ, 4 ਤੋਂ 5 ਇੰਚ ਤੇ ਆਪਾਂ ਇਹ ਨਿਸ਼ਾਨ ਲਗਾ ਲੈਣਾ, ਕਿਉਂਕਿ ਆਪਣਾ ਜਿਹੜਾ ਅਫਗਾਨੀ ਪਲਾਜੋ ਹੁੰਦਾ ਆ, ਖੁੱਲਾ ਖੁੱਲਾ ਹੁੰਦਾ ਆ, ਖੁੱਲਾ ਖੁੱਲਾ ਵਧੀਆ ਲੱਗਦਾ ਆ। ਇਸ ਤੋਂ ਬਾਅਦ ਨੀਚੇ ਵੱਲ ਨੂੰ ਆਪਾਂ ਸਭ ਤੋਂ ਪਹਿਲਾਂ ਲਾਸਟਿਕ ਦਾ ਨਿਸ਼ਾਨ ਲਗਾਵਾਂਗੇ 2 ਇੰਚ ਤੇ। ਤੇ ਇਹਦੇ ਨੀਚੇ ਹੁਣ ਆਪਾਂ ਆਪਣੇ ਆਸਨ ਦਾ ਨਿਸ਼ਾਨ ਲਗਾਉਣਾ। ਇਹ ਜਿਹੜਾ 2 ਇੰਚ ਆਪਣੀ ਲਾਸਟਿਕ ਵਾਸਤੇ ਆ। ਤੇ ਇਹਦੇ ਨੀਚੇ ਦੇਖੋ, ਨਿਸ਼ਾਨ ਦੇ ਉੱਪਰ ਆਪਾਂ ਇੰਚ ਟੇਪ ਰੱਖ ਲੈਣਾ ਆ। ਤੇ ਦੇਖੋ, ਜਿੰਨੀ ਤੁਹਾਡੀ ਹਿੱਪ ਆ, ਹਿੱਪ ਵੀ ਆਪਣੀ 17 ਇੰਚ ਆ, 8.5 ਤੇ ਨਿਸ਼ਾਨ ਲਗਾ ਲਾਂਗੇ, ਹਾਫ ਕਰ ਲਾਂਗੇ। ਜਿੰਨੀ ਵੀ ਹਿੱਪ ਆ, ਹਿੱਪ ਦਾ ਹਾਫ ਕਰ ਲੈਣਾ। ਉਹ ਤੋਂ ਬਾਅਦ 2 ਇੰਚ ਆਪਾਂ ਹੋਰ ਵਧਾ ਲੈਣੇ ਆ, ਠੀਕ ਆ। ਹਿੱਪ ਆਪਣੀ ਪੂਰੀ ਹੈਗੀ ਸੀਗੀ 17 ਇੰਚ ਤੇ ਹਾਫ ਕਰਕੇ 8.5 ਆ ਗਿਆ, 2 ਇੰਚ ਵਧਾ ਲਿਆ। ਇਹ ਤੋਂ ਬਾਅਦ ਫਰੈਂਡਸ, 2 ਇੰਚ ਅੰਦਰ ਨੂੰ ਨਿਸ਼ਾਨ ਲਗਾਇਆ ਤੇ ਆਪਾਂ ਇੱਕ ਸਿੱਧੀ ਲਾਈਨ ਖਿੱਚ ਲਈ ਔਰ ਇੱਥੇ ਆਪਾਂ ਮਾਰਕਿੰਗ ਕਰ ਲਾਂਗੇ, 1 ਇੰਚ ਦਾ ਮਾਰਕ ਕਰ ਲਾਂਗੇ, ਗੋਲਾਈ ਦੇ ਦਾਂਗੇ। ਤੇ ਬਿਲਕੁਲ ਦੂਸਰੇ ਪਲਾਜੋ ਦੀ ਤਰ੍ਹਾਂ ਹੀ ਆਪਾਂ ਇਹਦੀ ਉੱਪਰੋਂ ਸ਼ੇਪ ਦੇਣੀ ਆ। ਇਸ ਤੋਂ ਬਾਅਦ ਫਰੈਂਡਸ, ਆਪਾਂ ਇਹਦੇ ਨੀਚਿਓਂ ਜਿੰਨੀ ਵੀ ਆਪਣੀ ਲੈਂਥ ਆ, ਪੂਰੀ ਪੂਰੀ ਆਪਾਂ ਲੈਂਥ ਰੱਖਣੀ ਆ। ਲੈਂਥ ਤੋਂ ਬਿਲਕੁਲ ਕੱਪੜਾ ਵੱਧ ਨਹੀਂ ਰੱਖਣਾ। ਉੱਪਰ ਲਾਸਟਿਕ ਦਾ ਨਿਸ਼ਾਨ ਲਗਾ ਕੇ ਨੀਚੇ ਆਪਾਂ ਸਿਰਫ ਪੂਰੀ ਪੂਰੀ ਲੈਂਥ ਰੱਖਣੀ ਆ, ਕਿਉਂਕਿ ਇਹਦੇ ਨੀਚੇ ਇੱਕ ਪੱਟੀ ਲੱਗ ਜਾਣੀ ਆ। ਆਪਾਂ ਇਹਨੂੰ ਫੋਲਡ ਕਰਨ ਵਾਸਤੇ, ਫੱਟਾ ਭੰਨਣ ਵਾਸਤੇ ਕੱਪੜਾ ਜਿਹੜਾ ਵੱਧ ਨਹੀਂ ਰੱਖਣਾ, ਠੀਕ ਹੈ। ਜਿਹੜਾ ਆਪਾਂ ਇਹਦਾ ਪੌਂਚਾ ਫੋਲਡ ਕਰਨਾ, ਉਹਦੇ ਵਾਸਤੇ ਆਪਾਂ ਕੋਈ ਵੀ ਐਕਸਟਰਾ ਕੱਪੜਾ ਦੇ ਵਿੱਚ ਨਹੀਂ ਲੈਣਾ, ਸਿਲਾਈ ਮਾਰਜਨ ਨਹੀਂ ਲੈਣਾ। ਜਿੰਨੀ ਜਿੰਨੀ ਪੂਰੀ ਪੂਰੀ ਲੈਂਥ ਹੈ, ਆਪਾਂ ਉਹਦੇ ਤੇ ਨਿਸ਼ਾਨ ਲਗਾ ਲੈਣਾ। ਤੇ ਮੇਰਾ ਫਰੈਂਡਸ ਇਹ ਕੱਪੜਾ ਇਸ ਕਰਕੇ ਵੱਧ ਗਿਆ ਕਿਉਂਕਿ ਪਹਿਲਾਂ ਮੈਂ ਦੂਸਰਾ ਪਲਾਜੋ ਕੱਟਣ ਲੱਗੀ ਸੀ, ਸਟ੍ਰੇਟ ਪਲਾਜੋ, ਬਟ ਬਾਅਦ ਵਿੱਚ ਫਿਰ ਮੈਂ ਅਫਗਾਨੀ ਪਲਾਜੋ ਕੱਟ ਲਿਆ ਆ।
ਤੇ ਇਸ ਤੋਂ ਬਾਅਦ ਫਰੈਂਡਸ, ਮੈਂ ਇਹ ਜਿਹੜਾ ਵਾਧੂ ਕੱਪੜਾ ਉਹਦੇ ਮੈਂ ਨਿਸ਼ਾਨ ਲਗਾ ਲਏ। ਇਹ ਤੋਂ ਬਾਅਦ ਜਿੰਨੀ ਵੀ ਤੁਹਾਡੀ ਮੋਹਰੀ ਹੈ ਨਾ, ਮੋਹਰੀ ਤੋਂ ਤੁਸੀਂ 6-7 ਇੰਚ ਕੱਪੜਾ ਵੱਧ ਲੈਣਾ ਹੈ, ਠੀਕ ਹੈ, ਕਿਉਂਕਿ ਆਪਾਂ ਬਾਅਦ ਵਿੱਚ ਪੌਂਚੇ ਦੇ ਉੱਪਰ ਚੋਣਾਂ ਪਾਉਣੀਆਂ ਨੇ। ਇਹਦੀ ਮੇਰੀ ਮੋਹਰੀ ਹੈਗੀ ਸੀਗੀ 6 ਇੰਚ, ਪੌਂਚਾ ਮਤਲਬ 6 ਇੰਚ ਤਿਆਰ ਸੀਗਾ ਤੇ ਇਹਦੇ ਵਿੱਚ ਮੈਂ 8 ਇੰਚ ਹੋਰ ਜੋੜ ਕੇ ਤੇ ਇਹਨੂੰ ਵਧਾ ਲਿਆ ਹੋਇਆ ਪੌਂਚੇ ਨੂੰ ਬਾਅਦ ਵਿੱਚ।
ਤੇ ਇਹ ਪੌਂਚਾ ਆਪਾਂ ਵੱਡਾ ਰੱਖਣਾ ਆ ਔਰ ਨੀਚੇ ਇਹਦੇ ਪੱਟੀ ਲੱਗ ਜਾਣੀ ਆ, 1.5 ਤੋਂ 2 ਇੰਚ ਦੀ ਪੱਟੀ ਆਪਾਂ ਇਹਦੇ ਨੀਚੇ ਲਗਾ ਸਕਦੇ ਆ। ਤੇ ਪੌਂਚੇ ਦੇ ਉੱਤੇ ਆਪਾਂ ਪਾ ਦੇਣੀਆਂ ਨੇ ਚੋਣਾਂ, ਠੀਕ ਆ। ਤੇ ਪੱਟੀ ਆਪਾਂ ਓਨੀ ਕੱਟਣੀ ਆ ਜਿੰਨੇ ਆਪਣਾ ਪੌਂਚਾ ਆ, ਮਤਲਬ ਪੌਂਚੇ ਦੇ ਹਿਸਾਬ ਨਾਲ ਆਪਾਂ ਪੱਟੀ ਕੱਟਣੀ ਆ। 1 ਇੰਚ ਵੱਧ ਰੱਖ ਲਾਂਗੇ ਤੇ ਇੱਥੇ ਆਪਣੀਆਂ ਚੋਣਾਂ ਪੈ ਜਾਣੀਆਂ, ਨੀਚੇ ਪੱਟੀ ਲੱਗ ਜਾਣੀ ਆ, ਠੀਕ ਆ। ਤੇ ਦੇਖੋ, ਚਲੋ ਹੁਣ ਆਪਾਂ ਇਹਦੀ ਪੱਟੀ ਕਟਿੰਗ ਕਰ ਲੈਂਦੇ ਆ, ਠੀਕ ਆ। ਇਹ ਕੱਪੜਾ ਜਿਹੜਾ ਆਪਣਾ ਸਾਈਡ ਤੋਂ ਬਚਿਆ, ਆਪਾਂ ਉਹ ਹੀ ਲੈ ਲਿਆ ਆ। ਤੇ ਇੱਥੇ ਜਿੰਨਾ ਆਪਣਾ ਪੌਂਚਾ ਹੈ, 6 ਇੰਚ ਪੌਂਚਾ ਰੱਖਣਾ ਆ ਤੁਸੀਂ, ਤੇ ਫਿਰ ਇੱਥੇ ਤੁਸੀਂ 6 ਦਾ ਡਬਲ ਕਰਕੇ 12 ਇੰਚ ਤੇ 1 ਇੰਚ ਆਪਾਂ ਇੱਥੇ ਸਿਲਾਈ ਮਾਰਜਨ, ਪੂਰਾ ਆਪਾਂ 14 ਇੰਚ ਚੌੜਾਈ ਲੈ ਕੇ ਤੇ ਇਹ ਕੱਪੜੇ ਦੀ ਕਟਿੰਗ ਕਰ ਲੈਣੀ ਆ। ਤੇ ਲੰਬਾਈ ਆਪਾਂ ਇਹਦੀ ਸਿਰਫ 2 ਇੰਚ ਜਾਂ 1.5 ਇੰਚ ਰੱਖਣੀ ਆ, ਠੀਕ ਆ। ਤੇ ਇਹ ਦੇਖੋ, ਇਸ ਤਰੀਕੇ ਦੇ ਨਾਲ ਮੈਂ ਕਟਿੰਗ ਕਰ ਲਈ ਆ। 3.5 ਇੰਚ, ਮਤਲਬ 7 ਇੰਚ ਦੇ ਹਿਸਾਬ ਨਾਲ ਇੱਥੇ ਮੈਂ ਕਟਿੰਗ ਕਰ ਲਈ ਇਸ ਤਰ੍ਹਾਂ। ਤੇ ਕਟਿੰਗ ਕਰਨ ਤੋਂ ਬਾਅਦ ਜਦੋਂ ਆਪਾਂ ਚੋਣਾਂ ਪਾਵਾਂਗੇ, ਉਦੋਂ ਆਪਾਂ ਇਹਨੂੰ ਫੋਲਡ ਕਰਨ ਵੇਲੇ ਆਪਾਂ ਜਿਹੜਾ ਵਾ ਇਹਨੂੰ ਆਪਾਂ ਸੈੱਟ ਕਰ ਲਾਂਗੇ ਆਪਣੀ ਲੰਬਾਈ ਦੇ ਅਕੋਰਡਿੰਗ, ਠੀਕ ਆ। ਮਤਲਬ 2 ਇੰਚ ਆਪਾਂ ਲੰਬਾਈ ਆਪਣੇ ਪਲਾਜ਼ੋ ਦੀ ਘੱਟ ਰੱਖੀ ਆ, ਕਿਉਂਕਿ ਨੀਚੇ 2 ਇੰਚ ਦੀ ਪੱਟੀ ਲੱਗ ਜਾਣੀ ਆ। ਅਗਰ ਤੁਸੀਂ ਪੱਟੀ 3 ਇੰਚ ਰੱਖਣਾ ਚਾਹੁੰਦੇ ਹੋ, 3 ਇੰਚ ਵੀ ਰੱਖ ਸਕਦੇ ਹੋ, ਓਨਾ ਹੀ ਤੁਹਾਨੂੰ ਪਲਾਜ਼ੋ ਜਿਹੜਾ ਆ ਉੱਚਾ ਰੱਖਣਾ ਪਊਗਾ, ਠੀਕ ਆ। ਤੇ ਦੇਖੋ, ਮੈਂ ਦੋ ਪੱਟੀਆਂ ਕਟਿੰਗ ਕਰ ਲਈਆਂ ਦੋਨੋਂ ਪੌਂਚਿਆਂ ਵਾਸਤੇ। ਤੇ ਇਸ ਤੋਂ ਬਾਅਦ ਤੇ ਵੀਡੀਓ ਵਿੱਚ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹ ਪੱਟੀ ਜੋੜਨੀ ਕਿੱਦਾਂ ਆ, ਠੀਕ ਆ। ਤੇ ਦੇਖੋ, ਇਹ ਆਪਣੀ
ਤੇ ਆਪਾਂ ਅੱਜ ਸਟਿਚਿੰਗ ਕਰਨੀ ਆ। ਸਟਿਚਿੰਗ ਕਰਨ ਦੇ ਲਈ ਦੇਖੋ, ਮੈਂ ਆਪਣੀ ਜਿਹੜੀ ਪਲਾਜੋ ਪੈਂਟ ਆਪਣੀ ਲੈ ਲਈ ਹੋਈ ਆ, ਜਿਹੜੀ ਆਪਾਂ ਅਫਗਾਨੀ ਪਲਾਜੋ ਪੈਂਟ ਆ ਆਪਣੀ ਲੈ ਲਈ ਹੋਈ ਆ। ਔਰ ਇਹਦੇ ਨਾਲ ਆਪਾਂ ਫਰੈਂਡਸ ਇਹ ਜਿਹੜੇ ਪੌਂਚੇ ਆ, ਉਹਨਾਂ ਦੇ ਉੱਪਰ ਆਪਾਂ ਆਹ ਵਾਲੀ ਪੱਟੀ ਅਟੈਚ ਕਰਨੀ ਆ। ਤੇ ਇਹਦੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਟਿੰਗ ਆਪਾਂ ਕਿਵੇਂ ਕੀਤੀ ਆ। ਤੇ ਇਹਦੀ ਆਪਾਂ ਜਿਹੜੀ ਇਸ ਰੁੱਖ ਲੰਬਾਈ ਲਈ ਆ, ਲੰਬੇ ਰੁੱਖ, ਇਹ ਆਪਾਂ ਆਪਣੇ ਪੌਂਚੇ ਦੇ ਹਿਸਾਬ ਨਾਲ ਲਈ ਆ। ਜਿੰਨਾ ਆਪਣਾ ਪੌਂਚਾ, ਉਹ ਤੋਂ ਆਪਾਂ 1 ਇੰਚ ਵੱਧ ਲਈ ਆ। 1 ਇੰਚ ਆਪਾਂ ਲਿਆ ਸਿਲਾਈ ਮਾਰਜਨ। ਤੇ ਜਿਹੜੀ ਇਹਦੀ ਚੌੜਾਈ ਆਪਾਂ ਲਈ ਆ, ਉਹ ਆਪਾਂ 3 ਇੰਚ ਲਈ ਆ। 2.5 ਤੋਂ 3 ਇੰਚ ਤੁਸੀਂ ਇਹਦੀ ਚੌੜਾਈ ਲੈ ਸਕਦੇ ਹੋ। ਤੇ ਇਹਦੀ ਸਟਿਚਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਹਦੇ ਆਸਣ ਜੋੜਨੇ ਨੇ, ਠੀਕ ਆ। ਆਸਣ ਆਪਾਂ ਜੋੜਾਂਗੇ ਔਰ ਆਸਣ ਜੋੜਨ ਤੋਂ ਬਾਅਦ ਆਪਾਂ ਇਹਦੇ ਜਿਹੜੇ ਪੌਂਚੇ ਆ, ਉਹ ਰੈਡੀ ਕਰਾਂਗੇ। ਤੇ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਆਪਾਂ ਇੱਕ ਟ੍ਰੈਂਡਿੰਗ ਪਲਾਜੋ ਪੈਂਟ ਆਪਣੀ ਰੈਡੀ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਦੀ ਇਹ ਡਰੈਸ ਵਿੱਚ ਵਧੀਆ ਲੱਗਦੀ ਹੈ ਪਾਈ ਹੋਈ। ਤੇ ਫਰੈਂਡਸ ਦੇਖੋ, ਇਸ ਤਰੀਕੇ ਦੇ ਨਾਲ ਹੀ ਆਪਾਂ ਦੂਸਰੇ ਜਿਹੜੇ ਆਸਣ ਨੂੰ ਵੀ ਸਿਲਾਈ ਲਗਾ ਲੈਣੀ ਆ। ਤੇ ਇਹ ਸਿਲਾਈਆਂ ਜਿਹੜੀਆਂ ਆਪਾਂ ਡਬਲ ਕਰਕੇ ਲਗਾਉਣੀਆਂ, ਕਿਉਂਕਿ ਫਰੈਂਡਸ ਜਿਹੜਾ ਆਸਣ ਹੁੰਦਾ ਆ, ਆਸਣ ਤੋਂ ਆਪਣੇ ਜਿਹੜੇ ਪਲਾਜੋ ਨੂੰ ਬਹੁਤ ਖਿਚਾਅ ਪੈਂਦਾ ਆ। ਸੋ ਆਪਾਂ ਇਹ ਜਿਹੜੀਆਂ ਸਿਲਾਈਆਂ ਡਬਲ ਕਰਕੇ ਲਗਾਉਣੀਆਂ ਨੇ। ਤੇ ਸੇਮ ਤਰੀਕੇ ਨਾਲ ਦੋਨੋਂ ਆਪਾਂ ਆਸਣ ਜਿਹੜੇ ਜੋੜ ਲੈਣੇ ਨੇ। ਸਿਲਾਈਆਂ ਆਪਾਂ ਬਿਲਕੁਲ ਪੱਕੀਆਂ ਕਰਕੇ ਡਬਲ ਕਰਕੇ ਲਗਾਉਣੀਆਂ ਨੇ, ਕਿਉਂਕਿ ਫਰੈਂਡਸ ਤੁਸੀਂ ਜਾਣਦੇ ਹੀ ਹੋ ਕਿ ਆਸਣ ਤੋਂ ਆਪਾਂ ਜਦੋਂ ਬੈਠਦੇ ਹਾਂ ਕਾਫੀ ਜ਼ਿਆਦਾ ਖਿਚਾਅ ਆਉਂਦਾ ਆ ਤੇ ਆਪਣੀ ਜੇ ਸਿੰਗਲ ਸਿਲਾਈ ਹੋਏਗੀ ਤਾਂ ਉੱਧੜ ਸਕਦੀ ਆ। ਸੋ ਆਪਾਂ ਇੱਥੇ ਡਬਲ ਕਰਕੇ ਸਿਲਾਈਆਂ ਲਗਾਉਣੀਆਂ ਨੇ।
ਔਰ ਇਹ ਸਲਾਈਆਂ ਲੱਗਣ ਤੋਂ ਬਾਅਦ ਦੇਖੋ, ਆਪਣੇ ਦੋਨੋਂ ਆਸਣ ਜਿਹੜੇ ਜੁਆਇੰਟ ਹੋ ਗਏ ਹੋਏ ਨੇ। ਤੇ ਇਹ ਤੋਂ ਬਾਅਦ ਆਪਾਂ ਆਪਣਾ ਪੌਂਚਾ ਰੈਡੀ ਕਰਦੇ ਹਾਂ, ਠੀਕ ਹੈ। ਤੇ ਫਰੈਂਡਸ, ਅਗਰ ਵੀਡੀਓ ਯੂਜ਼ਫੁਲ ਲੱਗੇ, ਚੰਗੀ ਲੱਗੇ, ਵਧੀਆ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਦੇਖੋ ਫਰੈਂਡਸ, ਇੱਥੇ ਆਪਾਂ ਧਾਗਾ ਖਿੱਚ ਕੇ ਚੋਣਾਂ ਪਾਉਣੀਆਂ ਨੇ। ਦੇਖੋ, ਆਪਾਂ ਮੋਟਾ ਬਖਾ ਕਰਕੇ, ਸਭ ਤੋਂ ਵੱਡਾ ਜਿਹੜਾ ਬਖਾ ਹੁੰਦਾ ਉਹ ਕਰਕੇ ਤੇ ਆਪਾਂ ਇੱਥੇ ਇੱਕ ਕੱਚੀ ਸਿਲਾਈ ਲਗਾ ਲਈ ਹੋਈ ਆ। ਔਰ ਇਹ ਜਿਹੜੀ ਸਿਲਾਈ ਲਗਾਉਣੀ ਆ, ਆਪਾਂ 2.5 ਤੋਂ 3 ਇੰਚ ਕੱਪੜਾ ਛੱਡ ਕੇ ਲਗਾਉਣੀ ਆ। ਦੇਖੋ, 2.5 ਤੋਂ 3 ਇੰਚ ਕੱਪੜਾ ਛੱਡ ਕੇ ਮੈਂ ਸਿਲਾਈ ਰੋਕਤੀ ਆ ਔਰ ਸ਼ੁਰੂ ਕਰਨ ਲੱਗੇ ਵੀ ਮੈਂ 3 ਇੰਚ ਕੱਪੜਾ ਛੱਡਿਆ ਸੀਗਾ, ਫੇਰ ਇਹ ਸਿਲਾਈ ਲਗਾਉਣੀ ਸ਼ੁਰੂ ਕੀਤੀ ਸੀ। ਤੇ ਇਸ ਤੋਂ ਬਾਅਦ ਦੇਖੋ, ਆਪਾਂ ਇਸ ਤਰੀਕੇ ਨਾਲ ਧਾਗਾ ਖਿੱਚਾਂਗੇ, ਧਾਗਾ ਖਿੱਚ ਕੇ ਆਪਾਂ ਇੱਥੇ ਪਾਉਣੀਆਂ ਨੇ ਚੋਣਾਂ। ਤੇ ਫਰੈਂਡਸ, ਜਿਹੜੀਆਂ ਦੂਸਰੀਆਂ ਚੋਣਾਂ ਪਾਉਂਦੇ ਆ ਆਪਾਂ, ਉਹ ਵੀ ਚੋਣਾਂ ਪਾ ਕੇ ਜਿਹੜਾ ਇਹ ਪਲਾਜ਼ੋ ਰੈਡੀ ਕਰ ਸਕਦੇ ਆ, ਬਟ ਇਹਦੇ ਵਿੱਚ ਆਪਾਂ ਘੇਰ ਥੋੜ੍ਹਾ ਘੱਟ ਰੱਖਿਆ ਸੀਗਾ, ਇਸ ਕਰਕੇ ਆਪਾਂ ਇਹਦੇ ਵਿੱਚ ਚੋਣਾਂ ਇਸ ਤਰੀਕੇ ਨਾਲ ਪਾ ਰਹੇ ਹਾਂ। ਔਰ ਅਗਰ ਆਪਣਾ ਜ਼ਿਆਦਾ ਘੇਰ ਹੋਵੇ ਤਾਂ ਆਪਾਂ ਦੂਸਰੇ ਤਰੀਕੇ ਦੇ ਨਾਲ ਵੀ ਚੋਣਾਂ ਪਾ ਸਕਦੇ ਹਾਂ। ਜਿੱਦਾਂ ਆਪਾਂ ਆਪਣੀ salwar ਦੀ ਬੈਲਟ ਨੂੰ ਚੋਣਾਂ ਪਾਉਂਦੇ ਹਾਂ, ਸੇਮ ਆਪਾਂ ਉੱਦਾਂ ਹੀ ਚੋਣਾਂ ਇੱਥੇ ਵੀ ਪਾ ਸਕਦੇ ਹਾਂ, ਠੀਕ ਹੈ। ਤੇ ਇਸ ਤੋਂ ਬਾਅਦ ਦੇਖੋ ਫਰੈਂਡਸ, ਇਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਆਪਾਂ ਪਲਾਜ਼ੋ ਦੇ ਜਿਹੜਾ ਪੌਂਚਾ ਆ, ਉਹਦੇ ਥੱਲੇ ਪੱਟੀ ਕਿਵੇਂ ਲਗਾਉਣੀ ਆ, ਠੀਕ ਹੈ। ਸਭ ਤੋਂ ਪਹਿਲਾਂ ਪੱਟੀ ਆਪਾਂ ਮੇਚ ਕੇ ਵੇਖ ਲੈਣੀ ਆ ਇਸ ਤਰੀਕੇ ਦੇ ਨਾਲ ਕਿ ਆਪਣਾ ਕੱਪੜਾ ਬਰਾਬਰ ਆਉਂਦਾ ਹੈ ਕਿ ਨਹੀਂ। ਤੇ ਫਰੈਂਡਸ, ਆਪਣਾ ਥੋੜ੍ਹਾ 1 ਇੰਚ ਕੱਪੜਾ ਘੱਟ ਆ salwar ਦਾ, ਤੇ ਉਹ ਆਪਾਂ ਇਸ ਤਰੀਕੇ ਨਾਲ ਚੋਣਾਂ ਐਡਜਸਟ ਕਰ ਲਾਂਗੇ ਔਰ ਆਪਣਾ ਜਿਹੜਾ 1 ਇੰਚ ਕੱਪੜਾ ਵਧਾ ਲਾਂਗੇ। ਔਰ ਇਹ ਚੋਣਾਂ ਆਪਾਂ ਇਸ ਤਰੀਕੇ ਨਾਲ ਫਰੈਂਡਸ ਪੂਰੀਆਂ ਬਰਾਬਰ ਕਰਕੇ ਪਾਉਣੀਆਂ ਨੇ। ਤੇ ਜਦੋਂ ਆਪਣੀਆਂ ਇਹ ਚੋਣਾਂ ਪੈ ਗਈਆਂ, ਇਸ ਤੋਂ ਬਾਅਦ ਆਪਾਂ ਇੱਕ ਵਾਰੀ ਪੱਕੀ ਸਿਲਾਈ ਕਰਕੇ, ਮਤਲਬ ਬਖਾ ਬਰੀਕ ਕਰਕੇ, ਫਿਰ ਆਪਾਂ ਇੱਕ ਵਾਰੀ ਫੇਰ ਇਹ ਸਿਲਾਈ ਦੇ ਉੱਪਰ ਸਿਲਾਈ ਮਾਰਾਂਗੇ। ਇਹਦੇ ਨਾਲ ਕੀ ਹੋਏਗਾ ਕਿ ਆਪਣੀਆਂ ਚੋਣਾਂ ਉਧੜਨਗੀਆਂ ਨਹੀਂ, ਬਿਲਕੁਲ ਸੈੱਟ ਰਹਿਣਗੀਆਂ। ਤੇ ਦੇਖੋ, ਪੱਕੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਆਪਣੀ ਪੱਟੀ ਜੋੜਨੀ ਆ ਇਹਦੇ ਨਾਲ, ਠੀਕ ਹੈ। ਤੇ ਇਹ ਸਿਲਾਈ ਲਗਾਉਣ ਤੇ ਦੇਖੋ, ਆਪਣੀ ਜਿਹੜੀ ਪੱਕੀ ਸਿਲਾਈ ਆ ਉਹ ਵੀ ਲੱਗ ਗਈ ਹੋਈ ਹੈ ਚੋਣਾਂ ਦੇ ਉੱਪਰ, ਔਰ ਚੋਣਾਂ ਤੇ ਪੱਕੀ ਸਿਲਾਈ ਲਗਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਇਸ ਤੋਂ ਬਾਅਦ ਫਰੈਂਡਸ, ਆਪਾਂ ਜਿਹੜੀ ਆਪਣੀ ਪੱਟੀ ਕਟਿੰਗ ਕੀਤੀ ਹੋਈ ਆ, ਪੌਂਚੇ ਥੱਲੇ ਲਗਾਵਾਂਗੇ। ਔਰ ਦੇਖੋ, ਇਸ ਤਰੀਕੇ ਨਾਲ ਫਰੈਂਡਸ ਮੈਂ ਆਪਣੀ salwar ਲੈ ਲਈ ਹੋਈ ਆ ਔਰ ਸਾਰੇ ਐਕਸਟਰਾ ਧਾਗੇ ਕਟਿੰਗ ਕਰਤੇ ਹੋਏ ਨੇ। ਤੇ ਇਹ ਪੱਟੀ ਜਿਹੜੀ ਆਪਾਂ ਇਸ ਸਿੱਧੇ ਰੁੱਖ ਰੱਖਣੀ ਆ, ਸਿੱਧਾ ਪਾਸਾ ਉੱਪਰ ਨੂੰ ਰੱਖਣਾ ਆ। ਤੇ ਜਿਹੜੀ salwar ਆ, ਇਹ ਵੀ ਆਪਾਂ ਸਿੱਧਾ ਪਾਸਾ ਉੱਪਰ ਨੂੰ ਰੱਖਣਾ, ਦੋਵਾਂ ਚੀਜ਼ਾਂ ਦਾ ਸਿੱਧਾ ਪਾਸਾ ਉੱਪਰ ਨੂੰ ਰੱਖਾਂਗੇ। ਤੇ ਇਹਦੇ ਉੱਪਰ ਫਰੈਂਡਸ ਆਪਾਂ ਇੱਕ ਸਿਲਾਈ ਲਗਾ ਲਾਂਗੇ। ਅੱਧੇ ਅੱਧੇ ਇੰਚ ਦੀ ਸਿਲਾਈ ਲਗਾਉਣੀ ਆ, ਜਾਂ ਫਿਰ ਜਿੱਥੇ ਆਪਣੇ ਚੋਣਾਂ ਦੀ ਸਿਲਾਈ ਲੱਗੀ ਹੋਈ ਆ ਉਹਦੇ ਉੱਪਰ ਹੀ ਆਪਾਂ ਇਹ ਸਿਲਾਈ ਲਗਾ ਦਾਂਗੇ, ਜਿਹਦੇ ਨਾਲ ਕੀ ਹੋਏਗਾ ਕਿ ਆਪਣੀਆਂ ਸਾਰੀਆਂ ਸਿਲਾਈਆਂ ਜਿਹੜੀਆਂ ਲੁੱਕ ਜਾਣਗੀਆਂ। ਜਦੋਂ ਆਪਾਂ ਆਪਣਾ ਪੌਂਚਾ ਪਲਟ ਕੇ ਉੱਪਰ ਵੱਲ ਨੂੰ ਕੱਪੜਾ ਲਗਾਵਾਂਗੇ ਤੇ ਆਪਣੀਆਂ ਜਿਹੜੀਆਂ ਸਿਲਾਈਆਂ ਲੱਗੀਆਂ ਹੋਈਆਂ ਵੱਡੇ ਬਖੇ ਵਾਲੀਆਂ ਸਾਰੀਆਂ ਲੁੱਕ ਜਾਣਗੀਆਂ ਤੇ ਫਿਨਿਸ਼ਿੰਗ ਵਧੀਆ ਆਊਗੀ, ਠੀਕ ਹੈ। ਤੇ ਦੇਖੋ ਫਰੈਂਡਸ, ਆਪਾਂ ਇੱਥੇ ਇਸ ਤਰੀਕੇ ਨਾਲ ਸਿਲਾਈ ਲਗਾ ਲਈ ਹੋਈ ਆ, ਪੱਟੀ ਨੂੰ ਇੱਕ ਸਿਲਾਈ ਲਗਾ ਲਈ ਆ। ਤੇ ਫਰੈਂਡਸ, ਇੱਥੇ ਤੁਸੀਂ ਚਾਹੋ ਤੇ ਬੁਕਰਮ ਜਾਂ ਪੇਸਟਿੰਗ ਯੂਜ਼ ਕਰ ਸਕਦੇ ਹੋ, ਬਟ ਮੈਂ ਸਿੰਗਲ ਕੱਪੜਾ ਯੂਜ਼ ਕੀਤਾ ਹੋਇਆ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਕੱਪੜੇ ਨੂੰ ਇੱਕ ਵਾਰੀ ਇਸ ਤਰੀਕੇ ਨਾਲ ਉੱਪਰ ਨੂੰ ਫੋਲਡ ਕਰਾਂਗੇ ਸਿੱਧੀ ਸਾਈਡ ਨੂੰ, ਤੇ ਇਹਦੇ ਉੱਤੇ ਵੀ ਆਪਾਂ ਇੱਕ ਲਗਾ ਦਾਂਗੇ ਸਿਲਾਈ। ਤੇ ਇਹ ਸਿਲਾਈ ਲੱਗਣ ਤੋਂ ਬਾਅਦ ਆਪਣੀ ਜਿਹੜੀ salwar ਦਾ ਪੌਂਚਾ ਆ ਬਿਲਕੁਲ ਰੈਡੀ ਹੋ ਗਿਆ ਹੋਇਆ ਆ ਔਰ ਬਹੁਤ ਵਧੀਆ ਲੁੱਕ ਆਈ ਸੀ ਆਪਣਾ ਜਿਹੜਾ ਪਲਾਜ਼ੋ ਬਣਨ ਤੋਂ ਬਾਅਦ। ਔਰ ਜਦੋਂ ਬੇਟੀ ਨੇ ਪਾਇਆ ਸੀ, ਬਹੁਤ ਵਧੀਆ ਲੱਗਾ ਸੀਗਾ ਪਾਇਆ ਹੋਇਆ ਵੀ।
ਤੇ ਇਹ ਸਿਲਾਈ ਲੱਗਣ ਤੋਂ ਬਾਅਦ ਦੇਖੋ, ਆਪਣੀ ਜਿਹੜੀ ਮੋਹਰੀ ਬਿਲਕੁਲ ਰੈਡੀ ਹੋ ਗਈ ਆ ਆਪਣੇ ਪਲਾਜੋ ਦੀ ਤੇ ਬਹੁਤ ਵਧੀਆ ਲੁੱਕ ਆਈ ਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਚੋਣਾਂ ਆਪਣੀਆਂ ਆਈਆਂ ਨੇ, ਛੋਟੀਆਂ ਛੋਟੀਆਂ ਚੋਣਾਂ ਪੈ ਕੇ ਆਪਣੀ ਜਿਹੜਾ ਪਲਾਜੋ ਰੈਡੀ ਹੋ ਗਿਆ ਆ। ਔਰ ਸੇਮ ਤਰੀਕੇ ਦੇ ਨਾਲ ਮੈਂ ਦੂਸਰਾ ਪੌਂਚਾ ਵੀ ਆਪਣਾ ਰੈਡੀ ਕਰ ਲਿਆ ਹੋਇਆ ਆ। ਤੇ ਇਸ ਤੋਂ ਬਾਅਦ ਫਰੈਂਡਸ, ਆਪਾਂ ਇਹਨੂੰ ਸਿੰਪਲੀ ਇਸ ਤਰੀਕੇ ਨਾਲ ਫੋਲਡ ਕਰਨਾ ਆ ਔਰ ਆਪਣੀ ਨਾਲੀ ਵਾਲੀ ਸਿਲਾਈ ਲਗਾ ਦੇਣੀ ਆ, ਜਿਹੜੀ ਆਪਣੇ ਪਲਾਜੋ ਦੀ ਸੈਂਟਰ ਵਾਲੀ ਸਿਲਾਈ ਹੁੰਦੀ ਆ। ਤੇ ਇਹ ਸਿਲਾਈ ਵੀ ਜਦੋਂ ਆਪਾਂ ਲਗਾਉਣੀ ਆ ਫਰੈਂਡਸ, ਇਸ ਤਰੀਕੇ ਨਾਲ ਲਗਾਉਣੀ ਆ, ਬਿਲਕੁਲ ਪੱਕਾ ਕਰਕੇ ਆਪਾਂ ਸਿਲਾਈ ਲਗਾਉਣੀ ਸ਼ੁਰੂ ਕਰਨੀ ਆ। ਔਰ ਇੱਥੇ ਜਿਹੜੀ ਆਪਣੀ ਨਾਲੀ ਵਾਲੀ ਸਿਲਾਈ ਆ, ਇਹ ਵੀ ਆਪਾਂ ਡਬਲ ਕਰਕੇ ਲਗਾਉਣੀ ਆ। ਤੇ ਫਰੈਂਡਸ, ਨਾਲੀ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਇਲਾਸਟਿਕ ਪਾਉਣੀ ਆ। ਤੇ ਦੇਖੋ ਫਰੈਂਡਸ, ਮੈਂ ਇਲਾਸਟਿਕ ਪਹਿਲਾਂ ਹੀ ਪਾ ਲਈ ਹੋਈ ਆ। ਮੈਂ ਤੁਹਾਨੂੰ ਮੇਜਰਮੈਂਟ ਦੱਸ ਦਿੰਦੀ ਆ ਆਪਾਂ ਇਲਾਸਟਿਕ ਨੂੰ ਕਿਸ ਤਰੀਕੇ ਨਾਲ ਮੇਜਰ ਕਰਨਾ ਆ। ਜਿੰਨੀ ਤੁਹਾਡੀ ਕਮਰ ਆ, ਆਪਣਾ ਇੰਚ ਟੇਪ ਪੂਰੀ ਕਮਰ ਤੇ ਘੁਮਾ ਕੇ ਦੇਖ ਲੈਣਾ ਆ ਔਰ ਉਹਦੇ ਵਿੱਚ ਆਪਾਂ 5-6 ਇੰਚ ਮਾਈਨਸ ਕਰ ਦੇਣੇ ਇਲਾਸਟਿਕ ਦੇ। ਤੇ ਉਹ ਤੋਂ ਬਾਅਦ ਜਿੰਨਾ ਵੀ ਬਚਿਆ, ਓਨੀ ਤੁਸੀਂ ਇਲਾਸਟਿਕ ਲੈਣੀ ਆ ਔਰ ਆਪਣੀ ਪੈਂਟ ਵਿੱਚ, ਪਲਾਜੋ ਵਿੱਚ ਪਾ ਲੈਣੀ ਆ। ਤੇ ਅਗਰ ਤੁਹਾਨੂੰ ਇਲਾਸਟਿਕ ਪਾਉਣਾ ਵਿੱਚ ਮੁਸ਼ਕਲ ਹੁੰਦੀ ਆ ਜਾਂ ਇਲਾਸਟਿਕ ਪਾਣੀ ਨਹੀਂ ਆਉਂਦੀ, ਤੇ ਇਹਦੇ ਵਾਸਤੇ ਮੈਂ ਇੱਕ ਵੱਖਰੀ ਵੀਡੀਓ ਬਣਾਈ ਹੋਈ ਆ ਫਰੈਂਡਸ, ਉਹਦਾ ਮੈਂ ਲਿੰਕ ਵੀ ਡਿਸਕ੍ਰਿਪਸ਼ਨ 'ਚ ਦੇ ਦਾਂਗੀ, ਤੁਸੀਂ ਉੱਥੋਂ ਚੈੱਕ ਕਰਕੇ ਤੇ ਇਲਾਸਟਿਕ ਪਾਉਣ ਦਾ ਜਿਹੜਾ ਵੀਡੀਓ ਵਾ ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਫਰੈਂਡਸ, ਇਸ ਤਰੀਕੇ ਨਾਲ ਮੈਂ ਇਲਾਸਟਿਕ ਪਾਈ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਿਲਕੁਲ ਬਾਜ਼ਾਰੀ ਰੈਡੀਮੇਡ ਪਲਾਜੋ ਦੀ ਤਰ੍ਹਾਂ ਆਪਣੀ ਇਲਾਸਟਿਕ ਪਈ ਆ। ਤੇ ਚਲੋ ਫਰੈਂਡਸ, ਆਪਾਂ ਦੇਖ ਲੈਂਦੇ ਹਾਂ ਆਪਣੇ ਪਲਾਜੋ ਦੀ ਫਾਈਨਲ ਲੁੱਕ। ਔਰ ਮੈਂ ਪਲਾਜੋ ਸਿੱਧਾ ਕਰ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਪੌਂਚੇ ਬਣੇ ਨੇ, ਨਿੱਕੀਆਂ ਨਿੱਕੀਆਂ ਚੋਣਾਂ ਪਈਆਂ ਨੇ ਔਰ ਬਹੁਤ ਕੰਫਰਟੇਬਲ ਜਿਹਾ ਵਧੀਆ ਪਲਾਜੋ ਆਪਣਾ ਬਣ ਕੇ ਜਿਹੜਾ ਰੈਡੀ ਹੋਇਆ ਆ। ਤੇ ਫਰੈਂਡਸ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ, ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਤੁਹਾਡਾ ਸਾਡੇ ਚੈਨਲ ਤੇ ਆ ਕੇ ਸਾਡੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।